ਅੱਜ ਮਜ਼ਦੂਰ ਦਿਵਸ ਦੇ ਮੌਕੇ ਤੇ ਜਿਹੜਾ ਸਾਡੀ ਲੇਬਰ ਟੋਟਲ ਜਿਹੜੀ ਸੀ ਇੱਥੇ ਇਕੱਠੀ ਕੀਤੀ ਗਈ ਤੇ ਮੁੱਖ ਮਹਿਮਾਨ ਵਜੋਂ ਜਿਹੜੇ ਆ ਮੈਡਮ ਸ਼ਿਲਪਾ ਜੀ CJM ਜਿਹੜੇ ਨੇ, ਉਹ ਇੱਥੇ ਪਹੁੰਚੇ ਸੀ।
ਜੀ ਜੀ ਜੀ
ਉਹਨਾਂ ਨੇ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਬਾਰੇ ਜਾਣਿਆ ਵੀ ਉਹਨਾਂ ਦੀ ਮਜ਼ਦੂਰੀ ਠੀਕ ਕਰ ਰਹੇ ਆ ਜਾਂ ਨਹੀਂ, ਕਿਸ ਤਰ੍ਹਾਂ ਸਾਰੇ ਬਾਰੇ, ਜਾਂ ਸਰਕਾਰ ਦੀਆਂ ਜੋ ਵੀ ਸਕੀਮਾਂ ਇਸ ਵੇਲੇ ਉਹਨਾਂ ਬਾਰੇ ਜਿਹੜੀ ਆ ਉਹਨਾਂ ਨਾਲ ਕੁਝ ਸਾਂਝਾ ਕੀਤਾ।
ਜੀ
ਵੇਖੋ ਜੀ, ਜਿਹੜਾ ਸਾਡੀ ਰਾਈਸ ਮਿਲ ਤੇ ਕੋਈ ਵੀ ਵਰਕਰ ਕੰਮ ਕਰਨ ਆ ਜਾਂਦਾ ਜੀ, ਸਾਡਾ ਉਹ ਫੈਮਿਲੀ ਮੈਂਬਰ ਹੁੰਦਾ।
ਜੀ ਜੀ ਕੀ ਬਾਤ ਹੈ ਜੀ।
ਅਸੀਂ ਹਰ ਤਰ੍ਹਾਂ ਨਾਲ ਉਹਦੇ ਦੁੱਖ ਸੁੱਖ 'ਚ ਸਹਾਈ ਹੁੰਦੇ ਆ। ਤੇ ਮੇਰੀ ਅਪੀਲ ਆਪਣੇ ਸਾਰੇ ਹੋਰ ਵੀ ਜਿਹੜੇ ਫੈਕਟਰੀਆਂ ਵਾਲੇ ਬੰਦੇ ਆ ਵੀ ਮਜ਼ਦੂਰਾਂ ਦਾ ਜਿਹੜਾ ਬਹੁਤ ਧਿਆਨ ਰੱਖਿਆ ਜਾਵੇ।
ਜੀ ਜੀ
ਪਰ ਇੱਕ ਗੱਲ ਥੋੜ੍ਹੀ ਜਿਹੀ ਜਿਹੜੀ ਨੈਗੇਟਿਵ ਪੰਜਾਬ 'ਚ ਸਾਡੇ ਚੱਲ ਰਹੀ ਆ, ਨਸ਼ਾ ਬੜਾ ਜੀ।
ਜੀ ਜੀ ਬਿਲਕੁਲ ਜੀ
ਇਹ ਜਿਹੜੀ ਲੇਬਰ ਕਲਾਸ ਹੈ ਨਾ ਜੀ, ਮੇਰਾ ਖਿਆਲ ਆ ਕੇ ਤੇ ਨਸ਼ਾ ਸ਼ੁਰੂ ਕਰ ਕਰਨ ਤੋਂ ਬਾਅਦ ਹੀ ਕੰਮ ਸ਼ੁਰੂ ਕਰਦੀ ਹੈ। ਆਪਣਾ ਪੰਜਾਬ ਆ ਨਾ ਜੀ, ਇਹ ਕੋਈ ਕੈਨੇਡਾ ਤੋਂ ਘੱਟ ਨਹੀਂ, ਕੋਈ ਅਮਰੀਕਾ ਤੋਂ ਘੱਟ ਨਹੀਂ, ਪਰ ਕੰਮ ਕਰਨ ਵਾਲਾ ਬੰਦਾ ਇੱਥੇ ਚਾਹੀਦਾ।
ਜੀ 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 ਕੀ ਬਾਤ ਹੈ ਜੀ।
ਪੰਜਾਬੀ ਜਿਹੜੇ ਕੰਮ ਨਹੀਂ ਕਰ ਰਹੇ ਇਸ ਵੇਲੇ, ਸਾਨੂੰ ਆਪਣੇ ਵੈਸਟ ਬੰਗਾਲ ਤੋਂ ਮੇਰੇ ਕੋਲ ਬਹੁਤ ਵਰਕਰ ਕੰਮ ਕਰ ਰਹੇ ਆ, ਯੂਪੀ ਤੋਂ ਆ ਕੇ ਰਾਏਬਰੇਲੀ ਤੋਂ ਕੰਮ ਕਰ ਰਹੇ ਆ, ਪਰ ਉਹ ਸਾਡੀ ਮਜਬੂਰੀ ਆ ਵੀ ਜੇ ਅਸੀਂ ਨਹੀਂ ਉਹਨਾਂ ਨੂੰ ਬੁਲਾਉਂਦੇ ਤਾਂ ਸਾਡਾ ਕੰਮ ਨਹੀਂ ਚੱਲਦਾ ਜੀ।
ਜੀ
ਇਹ ਵੀ ਮਿਆਨੇ ਅਸੀਂ ਛੱਬੀ ਜਨਵਰੀ ਗਣਤੰਤਰਤਾ ਦਿਵਸ ਵੀ ਮਨਾਉਂਦੇ ਹਾਂ, ਪੰਦਰਾਂ ਅਗਸਤ ਵੀ ਉਹ ਝੰਡਾ ਲਹਿਰਾਉਂਦੇ ਹਾਂ ਅਸੀਂ ਇੱਥੇ।
ਸਾਰੇ ਮਜ਼ਦੂਰਾਂ ਨਾਲ। ਅੱਛਾ ਜੀ
ਕੋਈ ਵੀ ਜਿਹੜੇ ਨੈਸ਼ਨਲ ਲੈਵਲ ਦੇ ਤਿਉਹਾਰ ਆ, ਉਹਨਾਂ ਨੂੰ ਅਸੀਂ ਜ਼ਰੂਰ ਸ਼ੈਲਰ ਦੇ ਉੱਤੇ ਮਨਾਉਂਦੇ ਹਾਂ, ਮਜ਼ਦੂਰਾਂ ਦੇ ਨਾਲ ਅਸੀਂ ਸਾਂਝਾ ਕਰਦੇ ਹਾਂ ਸਾਰੇ ਤਿਉਹਾਰਾਂ ਨੂੰ ਜੀ।
ਜੀ ਜੀ ਜੀ
ਮੈਂ ਇਹਨਾਂ ਨੂੰ ਸਾਰਿਆਂ ਨੂੰ ਅਹ, ਇਹਨਾਂ ਦੇ ਕੰਮ ਦੀ ਤਾਰੀਫ ਕਰਨਾ ਚਾਹੁੰਦੀ ਹਾਂ।
ਜੀ ਜੀ
ਮੈਨੂੰ ਸਰ ਨੇ ਦੱਸਿਆ ਕਿ ਬਹੁਤ ਵਧੀਆ ਕੰਮ ਕਰਦੇ ਆ। ਮੈਂ ਕਹਿੰਦੀ ਹਾਂ ਐਵੇਂ ਮਿਹਨਤ ਕਰੋ। ਬਾਕੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਕੋਈ ਵੀ ਨਸ਼ਾ ਕਰਕੇ ਕੰਮ ਕਰਦਾ, ਉਹਨੂੰ ਜ਼ਰੂਰ ਛੱਡੋ। ਬਾਕੀ ਜਿੰਨੀ ਮੈਂ ਪ੍ਰੇਜ਼ ਸੁਣ ਕੇ ਜਾ ਰਹੀ ਹਾਂ, ਮੈਂ ਕਹਿੰਦੀ ਹਾਂ ਡਬਲ ਮਿਹਨਤ ਕਰੋ ਔਰ ਡਬਲ ਤੁਸੀਂ ਖੁਸ਼ੀਆਂ ਆਪਸ 'ਚ ਵੰਡੋ। ਬਾਕੀ ਜਿਹੜੀਆਂ ਨਵੀਆਂ ਸਕੀਮਸ ਹੈ, ਲੇਬਰ ਕਮਿਸ਼ਨਰ ਨਾਲ ਗੱਲ ਕਰਕੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹਨਾਂ ਦੇ ਵਿੱਚ ਅਸੀਂ ਰਜਿਸਟਰ ਕਰਾਈਏ ਤੇ ਤੁਸੀਂ ਮੈਕਸਿਮਮ ਸਕੀਮਸ ਦਾ ਬੈਨੀਫਿਟ ਲੈ ਸਕੋ।
ਸ਼ੈਲਰ ਦੇ ਵਿੱਚ ਅਸੀਂ ਤਰਨਤਾਰਨ ਵਿਖੇ ਇਸ ਵੇਲੇ ਮੌਜੂਦ ਹਾਂ, ਤਾਂ ਸਰਦਾਰ ਅਵਤਾਰ ਸਿੰਘ ਜੀ ਤਨੇਜਾ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿਉਂਕਿ ਅੱਜ ਮਜ਼ਦੂਰ ਦਿਵਸ ਹੈ ਅਤੇ ਸਾਰੇ ਮਜ਼ਦੂਰ ਜਿਹੜੇ ਨੇ ਉਹ ਅੱਜ ਦੇ ਦਿਨ ਇੱਕ ਆਪਣੇ, ਜੇ ਮੈਂ ਇੱਥੇ ਗੱਲ ਕਰਾਂ ਕਿ ਦੋਸਤੋ, ਕਿਹਾ ਜਾਂਦਾ ਹੈ ਕਿ ਮੱਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤਾਂ ਕੰਮੀਆਂ ਦੇ ਵਿਹੜੇ ਦੇ ਵਿੱਚ ਅੱਜ ਉਹਨਾਂ ਨੂੰ ਮਨਾਇਆ, ਜਿਹੜਾ ਦਿਵਸ ਮਨਾਇਆ ਗਿਆ ਅਤੇ ਦਿਵਸ ਸ਼ੈਲਰ ਮਾਲਕ ਅਵਤਾਰ ਸਿੰਘ ਤਨੇਜਾ ਜੀ ਉਹਨਾਂ ਦੇ ਵੱਲੋਂ ਮਨਾਇਆ ਗਿਆ, ਤੇ ਜਿੱਥੇ ਵਿਸ਼ੇਸ਼ ਤੌਰ ਤੇ ਜੱਜ ਸ਼ਿਲਪਾ ਜੀ ਵੀ ਪਹੁੰਚੇ ਤਰਨਤਾਰਨ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਵੀ ਸਾਡੇ ਨਾਲ ਮੌਜੂਦ ਨੇ, ਤਨੇਜਾ ਜੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਆ ਕਿ ਮਜ਼ਦੂਰ ਦਿਵਸ ਤੇ ਇੱਕ ਜਿਹੜਾ ਮਜ਼ਦੂਰ ਹੈ, ਸਰਕਾਰ ਨੂੰ ਉਸ ਦੇ ਲਈ ਕੀ ਉਪਰਾਲੇ ਕਰਨੇ ਚਾਹੀਦੇ ਨੇ ਅਤੇ ਜਿਨ੍ਹਾਂ ਦੇ ਰਹਿਨਮਾਈ ਹੇਠ ਉਹ ਮਜ਼ਦੂਰ ਕੰਮ ਕਰਦਾ ਹੈ ਅਤੇ ਉਹਨਾਂ ਨੂੰ ਉਹਨਾਂ ਦੇ ਲਈ ਕਿਹੜੇ ਉਪਰਾਲੇ ਕਰਨੇ ਚਾਹੀਦੇ ਨੇ, ਉਹ ਗੱਲਬਾਤ ਕਰਕੇ ਜਾਣਦੇ। ਤਨੇਜਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅੱਜ ਮਜ਼ਦੂਰ ਦਿਵਸ ਮੌਕੇ ਇੱਥੇ ਕੰਮੀ ਜਿਹੜੇ ਆ ਉਹਨਾਂ ਨੂੰ ਇਕੱਠਿਆਂ ਕੀਤਾ ਗਿਆ, ਲੱਡੂ ਵੰਡੇ ਗਏ ਨੇ ਅਤੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਗਿਆ। ਕਿਹੜੀਆਂ-ਕਿਹੜੀਆਂ ਉਹਨਾਂ ਨੂੰ ਕੀ ਸੁਨੇਹਾ ਵੀ ਦਿੱਤਾ ਗਿਆ ਅੱਜ ਮਜ਼ਦੂਰ ਦਿਵਸ ਮੌਕੇ, ਇਹ ਜ਼ਰੂਰ ਦੱਸਿਓ ਜੀ।
ਅੱਜ ਮਜ਼ਦੂਰ ਦਿਵਸ ਦੇ ਮੌਕੇ ਤੇ ਜਿਹੜਾ ਸਾਡੀ ਲੇਬਰ ਟੋਟਲ ਜਿਹੜੀ ਸੀ ਇੱਥੇ ਇਕੱਠੀ ਕੀਤੀ ਗਈ ਤੇ ਮੁੱਖ ਮਹਿਮਾਨ ਵਜੋਂ ਜਿਹੜੇ ਆ ਮੈਡਮ ਸ਼ਿਲਪਾ ਜੀ CJM ਜਿਹੜੇ ਨੇ, ਉਹ ਇੱਥੇ ਪਹੁੰਚੇ ਸੀ।
ਜੀ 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 ਜੀ
ਉਹਨਾਂ ਨੇ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਬਾਰੇ ਜਾਣਿਆ ਵੀ ਉਹਨਾਂ ਦੀ ਮਜ਼ਦੂਰੀ ਠੀਕ ਕਰ ਰਹੇ ਆ ਜਾਂ ਨਹੀਂ, ਕਿਸ ਤਰ੍ਹਾਂ ਸਾਰੇ ਬਾਰੇ, ਜਾਂ ਸਰਕਾਰ ਦੀਆਂ ਜੋ ਵੀ ਸਕੀਮਾਂ ਇਸ ਵੇਲੇ ਉਹਨਾਂ ਬਾਰੇ ਜਿਹੜੀ ਆ ਉਹਨਾਂ ਨਾਲ ਕੁਝ ਸਾਂਝਾ ਕੀਤਾ।
ਜੀ ਜੀ
ਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਿਹੜੀਆਂ ਸਰਕਾਰ ਦੀਆਂ ਸਾਰੀਆਂ ਸਕੀਮਾਂ ਬਾਰੇ ਜਿਹੜੀ ਆ ਸੀਨੀਅਰ ਅਫਸਰ ਭੇਜਾਂਗੇ ਤੇ ਇਹਨਾਂ ਨੂੰ ਜਾਣਕਾਰੀ ਦੇਣਗੇ ਤਾਂ ਕਿ ਇਹਨਾਂ ਦਾ ਫਿਊਚਰ ਮਜ਼ਦੂਰਾਂ ਦਾ ਚੰਗਾ ਬਣ ਸਕੇ।
ਜੀ ਜੀ। ਤਨੇਜਾ ਸਾਹਿਬ, ਇੱਕ ਸਰਕਾਰ ਨੂੰ ਇਹਨਾਂ ਦੇ ਲਈ ਕੋਈ ਬਹੁਤਾ ਬੈਨੀਫਿਟ ਸਰਕਾਰ ਵੱਲੋਂ ਮਜ਼ਦੂਰਾਂ ਨੂੰ ਨਹੀਂ ਮਿਲਦਾ, ਪਰ ਜਿਨ੍ਹਾਂ ਦੀ ਰਹਿਨਮਾਈ ਹੇਠ ਕੰਮ ਕਰਦੇ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਲਈ ਕੁਝ ਕਰ ਸਕੀਏ। ਕੀ ਅਪੀਲ ਸਰਕਾਰਾਂ ਨੂੰ ਵੀ ਰਹਿਣ ਵਾਲੀ ਹੈ ਅਤੇ ਤੁਸੀਂ ਆਪਣੇ ਵੱਲੋਂ ਜੋ ਉਪਰਾਲੇ ਕਰਦੇ ਹੋ ਉਸ ਦੇ ਲਈ ਵੀ ਜ਼ਰੂਰ ਦੱਸਿਓ ਜੀ।
ਵੇਖੋ ਜੀ, ਜਿਹੜਾ ਸਾਡੀ ਰਾਈਸ ਮਿਲ ਤੇ ਕੋਈ ਵੀ ਵਰਕਰ ਕੰਮ ਕਰਨ ਆ ਜਾਂਦਾ ਜੀ, ਸਾਡਾ ਉਹ ਫੈਮਿਲੀ ਮੈਂਬਰ ਹੁੰਦਾ।
ਜੀ ਜੀ, ਕਿਆ ਬਾਤ ਹੈ ਜੀ।
ਅਸੀਂ ਹਰ ਤਰ੍ਹਾਂ ਨਾਲ ਉਹਦੇ ਦੁੱਖ ਸੁੱਖ 'ਚ ਸਹਾਈ ਹੁੰਦੇ ਆ। ਹਰ ਤਰ੍ਹਾਂ ਨਾਲ ਕਿਸੇ ਵੀ ਕਿਸਮ ਦੀ ਉਹਦੀ ਘਰੇਲੂ ਪ੍ਰੋਬਲਮ ਆ, ਉਹਦੀ ਸ਼ੈਲਰ 'ਚ ਪ੍ਰੋਬਲਮ, ਉਹਦੀ ਫਿਜ਼ੀਕਲੀ ਪ੍ਰੋਬਲਮ ਆ, ਉਹਦੇ 'ਚ ਉਹਨੂੰ ਅਸੀਂ ਜਿਹੜਾ ਹਰ ਤਰ੍ਹਾਂ ਨਾਲ ਉਹਦੇ ਦੁੱਖ ਸੁੱਖ ਸਾਂਝਾ ਕਰਦੇ ਆ।
ਜੀ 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 ਜੀ
ਤੇ ਇਸ ਤਰ੍ਹਾਂ ਹੀ ਜਿਹੜੇ ਸਾਡੇ ਮਜ਼ਦੂਰਾਂ ਨਾਲ ਸਾਰਿਆਂ ਨੇ ਮੈਡਮ ਨੇ ਵੀ ਗੱਲਬਾਤ ਕੀਤੀ ਆ, ਉਹ ਸਾਰੇ ਮਜ਼ਦੂਰ ਬਹੁਤ ਖੁਸ਼ ਆ ਵੀ ਜਿਹੜੇ ਸਾਡੇ ਓਨਰ ਆ ਉਹ ਸਾਨੂੰ ਹਰ ਤਰ੍ਹਾਂ ਨਾਲ ਕੋਆਪਰੇਟ ਕਰਦੇ ਆ।
ਜੀ ਜੀ
ਤੇ ਮੇਰੀ ਅਪੀਲ ਆਪਣੇ ਸਾਰੇ ਹੋਰ ਵੀ ਜਿਹੜੇ ਫੈਕਟਰੀਆਂ ਵਾਲੇ ਬੰਦੇ ਆ ਵੀ ਮਜ਼ਦੂਰਾਂ ਦਾ ਜਿਹੜਾ ਬਹੁਤ ਧਿਆਨ ਰੱਖਿਆ ਜਾਵੇ।
ਜੀ ਜੀ
ਪਰ ਇੱਕ ਗੱਲ ਥੋੜ੍ਹੀ ਜਿਹੀ ਜਿਹੜੀ ਨੈਗੇਟਿਵ ਪੰਜਾਬ 'ਚ ਸਾਡੇ ਚੱਲ ਰਹੀ ਆ, ਉਹ ਨਸ਼ਾ ਬੜਾ ਜੀ।
ਜੀ ਜੀ ਬਿਲਕੁਲ ਜੀ
ਇਹ ਜਿਹੜੀ ਲੇਬਰ ਕਲਾਸ ਹੈ ਨਾ ਜੀ, ਮੇਰਾ ਖਿਆਲ ਆ ਕੇ ਤੇ ਨਸ਼ਾ ਸ਼ੁਰੂ ਕਰ ਕਰਨ ਤੋਂ ਬਾਅਦ ਹੀ ਕੰਮ ਸ਼ੁਰੂ ਕਰਦੀ ਹੈ।
ਬਿਲਕੁਲ ਬਿਲਕੁਲ
ਉਹਦੀ ਤੇ ਇੱਕ ਲੇਬਰ ਦੀ ਸਾਨੂੰ ਬਹੁਤ ਘਾਟ ਹੈ ਇੱਥੇ।
ਜੀ ਜੀ ਜੀ
ਉਹਨੂੰ ਸਾਨੂੰ ਲੇਬਰ ਖਣੋ ਸਾਡੇ ਕੰਮ ਵੀ ਆ ਰੁਕਦੇ ਆ, ਸਾਨੂੰ ਬਹੁਤ ਵਧੀਆ ਪ੍ਰੋਬਲਮ ਆਉਂਦੀਆਂ।
ਜੀ
ਤੇ ਉਹਦੇ 'ਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਮਜ਼ਦੂਰਾਂ ਨੂੰ ਕੁਛ ਹੋਰ ਫੈਸਿਲਿਟੀਆਂ ਦੇਵੇ ਤੇ ਇਹਨਾਂ ਨੂੰ ਨਸ਼ਿਆਂ ਤੋਂ ਜਿਹੜਾ ਵਰਜਿਆ ਜਾਣਾ ਬਹੁਤ ਜ਼ਰੂਰੀ ਹੈ।
ਜੀ ਜੀ। ਬਾਅਦ ਵਿੱਚ ਇਹ ਵੀ ਕਿਹਾ ਜਾਂਦਾ ਕਿ ਪ੍ਰਵਾਸੀ ਬਹੁਤ ਆ ਗਏ ਨੇ, ਤਾਂ ਪ੍ਰਵਾਸੀਆਂ ਨੇ ਤੇ ਆਪਣੇ ਆਪ ਹੀ ਆਉਣਾ, ਜਦੋਂ ਉਹ ਬਿਨਾਂ ਨਸ਼ੇ ਤੋਂ ਕੰਮ ਕਰਨਗੇ ਤਾਂ ਫਿਰ ਉਹਨਾਂ ਦਾ ਤੇ ਬੈਨੀਫਿਟ ਬਣਦਾ ਹੈ। ਕੀ ਕਹਿਣਾ ਚਾਹੋਗੇ ਕਿ ਜੇਕਰ ਸਾਡੇ ਪੰਜਾਬੀ ਲੇਬਰ ਜਿਹੜੀ ਹੈ ਇਹ ਨਸ਼ੇ ਤੋਂ ਦੂਰ ਰਹਿ ਕੇ ਜੇ ਕੰਮ ਕਰਦੀ ਹੈ ਤਾਂ ਦੂਸਰੀ ਲੇਬਰ ਬਾਹਰੋਂ ਆ ਕੇ ਜਿਹੜੀ ਕੰਮ ਕਰਦੀ ਉਹਨਾਂ ਦੀ ਲੋੜ ਹੀ ਨਾ ਪਵੇ?
ਉਹ ਜਿਹੜਾ ਆਪਣਾ ਪੰਜਾਬ ਆ ਨਾ ਜੀ, ਇਹ ਕੋਈ ਕੈਨੇਡਾ ਤੋਂ ਘੱਟ ਨਹੀਂ, ਕੋਈ ਅਮਰੀਕਾ ਤੋਂ ਘੱਟ ਨਹੀਂ, ਪਰ ਕੰਮ ਕਰਨ ਵਾਲਾ ਬੰਦਾ ਇੱਥੇ ਚਾਹੀਦਾ ਜੀ।
ਜੀ ਜੀ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਕੰਮ ਦੀ ਕੰਮ ਬਹੁਤ ਆ, ਕਰਨ ਵਾਲੇ ਨਹੀਂ।
ਜੀ
ਪੰਜਾਬੀ ਜਿਹੜੇ ਕੰਮ ਨਹੀਂ ਕਰ ਰਹੇ ਇਸ ਵੇਲੇ, ਸਾਨੂੰ ਆਪਣੇ ਵੈਸਟ ਬੰਗਾਲ ਤੋਂ ਮੇਰੇ ਕੋਲ ਬਹੁਤ ਵਰਕਰ ਕੰਮ ਕਰ ਰਹੇ ਆ, ਯੂਪੀ ਤੋਂ ਆ ਕੇ ਰਾਏਬਰੇਲੀ ਤੋਂ ਕੰਮ ਕਰ ਰਹੇ ਆ, ਪਰ ਉਹ ਸਾਡੀ ਮਜਬੂਰੀ ਆ ਵੀ ਜੇ ਅਸੀਂ ਨਹੀਂ ਉਹਨਾਂ ਨੂੰ ਬੁਲਾਉਂਦੇ ਤਾਂ ਸਾਡਾ ਕੰਮ ਨਹੀਂ ਚੱਲਦਾ ਜੀ।
ਜੀ ਜੀ
ਤੇ ਇਸ ਕਰਕੇ ਇਹ ਜਿਹੜੀ ਆ ਨਾ ਸਾਨੂੰ ਥੋੜ੍ਹਾ ਘਾਟ ਆ ਪੰਜਾਬੀ ਬੰਦਿਆਂ ਦੀ, ਟੈਕਨੀਕਲ ਬੰਦਿਆਂ ਦੀ ਬਹੁਤ ਘਾਟ ਆ ਪੰਜਾਬੀਆਂ ਦੀ, ਉਹ ਕੰਮ ਨਹੀਂ ਕਰ ਰਹੇ, ਮਜ਼ਦੂਰਾਂ ਦੀ ਬਹੁਤ ਘਾਟ ਆ।
ਜੀ ਜੀ ਜੀ
ਇਹ ਇੱਕ ਸਾਡੀ ਇੰਡਸਟਰੀ ਵਾਸਤੇ ਇੱਕ ਪਰੇਸ਼ਾਨੀ ਦਾ ਕਾਰਨ ਆ।
ਜੀ ਜੀ। ਤੁਹਾਡੇ ਜਿਹੜੇ ਇੱਥੇ ਕੰਮ ਕਰਦੇ ਹੋ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਬਹੁਤ ਘੱਟ ਵੇਖਣ ਨੂੰ ਮਿਲਦਾ ਸ਼ੈਲਰਾਂ ਦੇ ਵਿੱਚ ਕਿ ਕੋਈ ਮਜ਼ਦੂਰ ਦਿਵਸ ਮਨਾਉਂਦਾ। ਇੱਕ ਚੰਗਾ ਉਪਰਾਲਾ ਹੈ ਇਹ। ਸਰਦਾਰ ਅਵਤਾਰ ਸਿੰਘ ਜੀ ਤਨੇਜਾ ਫਿਰ ਇਹ ਜਿੰਨਾ ਵੀ ਇਹ ਸਮਾਂ ਇਹ ਆਉਂਦਾ ਵਾ ਸਾਲ ਦੇ ਵਿੱਚ ਤਾਂ ਹਰ ਵਾਰ ਮਨਾਉਂਦੇ ਕਿ ਅੱਜ ਇਹ ਪਹਿਲੀ ਵਾਰ ਮਨਾਇਆ
ਮੈਂ ਕਿਹਾ ਜੀ ਇਹ ਵੀ ਮਿਆਨੇ ਅਸੀਂ ਛੱਬੀ ਜਨਵਰੀ ਗਣਤੰਤਰਤਾ ਦਿਵਸ ਵੀ ਮਨਾਉਂਦੇ ਹਾਂ, ਪੰਦਰਾਂ ਅਗਸਤ ਵੀ ਉਹ ਝੰਡਾ ਲਹਿਰਾਉਂਦੇ ਹਾਂ ਅਸੀਂ ਇੱਥੇ।
ਸਾਰੇ ਮਜ਼ਦੂਰਾਂ ਨਾਲ? ਅੱਛਾ ਜੀ
ਕੋਈ ਵੀ ਜਿਹੜੇ ਨੈਸ਼ਨਲ ਲੈਵਲ ਦੇ ਤਿਉਹਾਰ ਆ ਉਹਨਾਂ ਨੂੰ ਅਸੀਂ ਜ਼ਰੂਰ ਸ਼ੈਲਰ ਦੇ ਉੱਤੇ ਮਨਾਉਂਦੇ ਹਾਂ, ਮਜ਼ਦੂਰਾਂ ਦੇ ਨਾਲ ਅਸੀਂ ਸਾਂਝਾ ਕਰਦੇ ਹਾਂ ਸਾਰੇ ਤਿਉਹਾਰਾਂ ਨੂੰ ਜੀ।
ਜੀ ਜੀ ਜੀ। ਅੰਤ ਵਿੱਚ ਜਿੰਨੇ ਵੀ ਵੇਖ ਰਹੇ ਨੇ ਮਜ਼ਦੂਰ ਕਿਸਾਨ ਇਸ ਵੀਡੀਓ ਨੂੰ, ਸੰਦੇਸ਼ ਤੁਹਾਡੇ ਵੱਲੋਂ ਕੀ ਰਹਿਣ ਵਾਲਾ ਹੈ ਜੀ?
ਵੇਖੋ, ਪੰਜਾਬੀ ਜਿਹੜੇ ਆ ਉਹ ਇੱਕ ਬਹੁਤ ਸ਼ਾਨਦਾਰ ਕੌਮ ਆ ਜੀ।
ਜੀ ਜੀ
ਇਹਨਾਂ ਨੂੰ ਕੰਮ ਇਮਾਨਦਾਰੀ ਨਾਲ ਕਰਨ, ਡਟ ਕੇ ਕੰਮ ਕਰਨ ਤੇ ਪੰਜਾਬ 'ਚ ਕਿਸੇ ਚੀਜ਼ ਦੀ ਘਾਟ ਨਹੀਂ ਜੀ।
ਜੀ
ਤੇ ਮੇਰੀ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਵੀ ਤਗੜੇ ਹੋ ਗਏ, ਪੰਜਾਬ ਜੇ ਨੰਬਰ ਇੱਕ ਵਨ ਸੀ ਤੇ ਉਹ ਇਹਨੂੰ ਵਨ ਤੇ ਰੱਖਣਾ ਜੀ।
ਜੀ ਜੀ
ਜਿਹਦੀ ਆਰਥਿਕ ਪੋਜੀਸ਼ਨ ਇਸ ਵੇਲੇ ਅਠਾਰ੍ਹਵੇਂ ਨੰਬਰ ਤੇ, ਉਹਨੂੰ ਫਿਰ ਇੱਕ ਨੰਬਰ ਤੇ ਲਈਏ ਆਪਾਂ।
ਜੀ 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 ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ।
ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ।
ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਦੇ ਕੰਮ ਦੀ ਤਾਰੀਫ ਕਰਨਾ ਚਾਹੁੰਦੀ ਹਾਂ।
ਜੀ ਜੀ
ਮੈਨੂੰ ਸਰ ਨੇ ਦੱਸਿਆ ਕਿ ਬਹੁਤ ਵਧੀਆ ਕੰਮ ਕਰਦੇ ਆ। ਮੈਂ ਕਹਿੰਦੀ ਹਾਂ ਐਵੇਂ ਮਿਹਨਤ ਕਰੋ। ਬਾਕੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਕੋਈ ਵੀ ਨਸ਼ਾ ਕਰਕੇ ਕੰਮ ਕਰਦਾ, ਉਹਨੂੰ ਜ਼ਰੂਰ ਛੱਡੋ। ਉਹਦੇ ਨਾਲ ਆਪਣੀ ਹੀ ਸਿਹਤ ਖਰਾਬ ਹੁੰਦੀ ਹੈ, ਆਪਣੀ ਫੈਮਲੀਜ਼ ਬਰਬਾਦ ਹੁੰਦੀਆਂ। ਉਹੀ ਸਾਡੇ ਤੋਂ ਬੱਚੇ ਸਿੱਖਦੇ ਆ ਵੀ ਜਦ ਮਾਪੇ ਨੂੰ ਕਰਦੇ ਦੇਖਦੇ ਆ, ਫਾਦਰਸ ਨੂੰ ਕਰਦੇ ਦੇਖਦੇ ਆ, ਟੋਬੈਕੋ ਯੂਜ਼ ਕਰੋ ਕਰਦੇ ਆ, ਬੀੜੀਆਂ ਯੂਜ਼ ਕਰਦੇ ਆ ਜਾਂ ਕੋਈ ਵੀ ਨਸ਼ੇ ਦੀ ਚੀਜ਼ ਨੂੰ ਯੂਜ਼ ਕਰਦੇ ਆ, ਉਹਦੇ ਨਾਲ ਆਪਣੀ ਸਿਹਤ ਤੇ ਆਪਣੀ ਫੈਮਲੀਆਂ ਬਰਬਾਦ ਹੁੰਦੀਆਂ। ਉਹ ਨਾ ਕਰਨ, ਉਹ ਮੇਰੀ ਜ਼ਰੂਰ ਅਪੀਲ ਹੈ। ਬਾਕੀ ਜਿੰਨੀ ਮੈਂ ਪ੍ਰੇਜ਼ ਸੁਣ ਕੇ ਜਾ ਰਹੀ ਹਾਂ, ਮੈਂ ਕਹਿੰਦੀ ਹਾਂ ਡਬਲ ਮਿਹਨਤ ਕਰੋ ਔਰ ਡਬਲ ਤੁਸੀਂ ਖੁਸ਼ੀਆਂ ਆਪਸ 'ਚ ਵੰਡੋ। ਬਾਕੀ ਜਿਹੜੀਆਂ ਨਵੀਆਂ ਸਕੀਮਸ ਹੈ, ਲੇਬਰ ਕਮਿਸ਼ਨਰ ਨਾਲ ਗੱਲ ਕਰਕੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹਨਾਂ ਦੇ ਵਿੱਚ ਅਸੀਂ ਰਜਿਸਟਰ ਕਰਾਈਏ ਤੇ ਤੁਸੀਂ ਮੈਕਸਿਮਮ ਸਕੀਮਸ ਦਾ ਬੈਨੀਫਿਟ ਲੈ ਸਕੋ। ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।